ਲਓ ਜੀ, ਸੁਖਬੀਰ ਬਾਦਲ ਦੇ ਉੱਪਰ ਹਮਲਾ ਕਰਨ ਵਾਲੇ ਤੇ ਜਿਹੜਾ ਪਰਚਾ ਦਰਜ ਹੋਇਆ, ਜਿਹੜੀ ਐਫ ਆਈ ਆਰ ਦਰਜ ਹੋਈ ਆ, ਉਹਦੇ ਉੱਪਰ ਵੱਡਾ ਰੌਲਾ ਪੈ ਗਿਆ ਹੈ, ਵੱਡਾ ਹੜਕੰਪ ਮਚ ਗਿਆ ਹੈ, ਬਵਾਲ ਖੜਾ ਹੋ ਗਿਆ ਹੈ। ਇਹ ਕਿਹਾ ਜਾ ਰਿਹਾ ਹੈ ਕਿ ਹਮਲਾਵਰ ਨੂੰ ਬਚਾਉਣ ਦੇ ਲਈ ਇਹ ਗਲਤ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਪਰਚਾ ਐਫ ਆਈ ਆਰ ਇਦਾਂ ਦਰਜ ਕੀਤੀ ਗਈ ਹੈ ਜਿਹਦੇ ਵਿੱਚੋਂ ਹਮਲਾਵਰ ਆਰਾਮ ਨਾਲ ਬਰੀ ਹੋ ਸਕੇ। ਔਰ ਰੌਲਾ ਇਹ ਪੈ ਗਿਆ ਕਿ ਹਮਲਾਵਰ ਨਰਾਇਣ ਸਿੰਘ ਚੌੜਾ ਨੂੰ ਬਚਾਉਣ ਦੇ ਲਈ ਸਾਰੀ ਐਫ ਆਈ ਆਰ ਇਦਾਂ ਲਿਖੀ ਗਈ ਹੈ। ਔਰ ਇਹ ਰੌਲਾ ਪਾਇਆ ਅਕਾਲੀ ਦਲ ਨੇ। ਅਕਾਲੀ ਦਲ ਦੇ ਕਿੰਨੇ ਸਾਰੇ ਨੇਤਾ ਨੇ ਜਿਹੜੇ ਉਹ ਅੱਜ ਇੱਕਦਮ ਵੱਖ-ਵੱਖ ਚੈਨਲਾਂ ਦੇ ਉੱਪਰ ਇਸ ਮੁੱਦੇ ਤੇ ਬੋਲ ਰਹੇ ਨੇ ਔਰ ਉਹ ਕਹਿ ਰਹੇ ਨੇ ਕਿ ਪਹਿਲੀ ਤਾਂ ਗੱਲ, ਸੁਖਬੀਰ ਬਾਦਲ ਤੇ ਜਿਹੜੇ ਟਾਈਮ ਹਮਲਾ ਹੋਇਆ, ਐਫ ਆਈ ਆਰ ਦੇ ਵਿੱਚ ਉਹ ਟਾਈਮ ਗਲਤ ਲਿਖਿਆ ਗਿਆ ਔਰ ਛੇ ਘੰਟੇ ਲੇਟ ਹਮਲੇ ਦਾ ਟਾਈਮ ਪਰਚੇ ਦੇ ਵਿੱਚ ਲਿਖਿਆ ਗਿਆ। ਦੂਜੀ ਗੱਲ, ਉਹ ਕਹਿੰਦੇ ਕਿ ਸਿਰਫ ਚਾਰ ਸੌ ਪੰਜ ਸੌ ਮੀਟਰ ਦੀ ਦੂਰੀ ਤੇ ਥਾਣਾ ਹੈ ਜਿੱਥੇ ਹਮਲਾ ਹੋਇਆ ਤੇ ਪੁਲਿਸ ਇੰਜ ਗੱਲ ਕਰ ਰਹੀ ਹੈ ਜਿਵੇਂ ਕਿ ਹਮਲਾ ਬਹੁਤ ਦੂਰ ਹੋਇਆ ਹੋਵੇ। ਤੀਜੀ ਗੱਲ, ਉਹ ਇਹ ਕਹਿ ਰਹੇ ਨੇ ਕਿ ਪਰਚੇ ਦੇ ਵਿੱਚ, ਐਫ ਆਈ ਆਰ ਦੇ ਵਿੱਚ ਇਹ ਲਿਖਿਆ ਗਿਆ ਬਈ ਜਿਹੜਾ ਹਮਲਾ ਕੀਤਾ ਹੈ ਉਹ ਸੰਗਤ ਦੇ ਵਿੱਚੋਂ ਇੱਕ ਵਿਅਕਤੀ ਨੇ ਹਮਲਾ ਕੀਤਾ ਹੈ ਔਰ ਉਸ ਨਰੈਣ ਸਿੰਘ ਚੌੜਾ ਨੂੰ ਹਮਲਾਵਰ ਨਹੀਂ, ਸਪੈਸ਼ਲ ਹਮਲਾ ਕਰਨ ਆਇਆ ਨਹੀਂ, ਬਲਕਿ ਸੰਗਤ ਦੇ ਵਿੱਚੋਂ ਇੱਕ ਵਿਅਕਤੀ ਜਿਹੜਾ ਹੈ ਉਹ ਲਿਖ ਦਿੱਤਾ ਗਿਆ। ਔਰ ਨਾਲ ਹੀ ਨਰੈਣ ਸਿੰਘ ਚੌੜਾ ਦੇ ਫਾਇਰ ਕਰਨ ਬਾਰੇ ਐਫ ਆਈ ਆਰ ਦੇ ਵਿੱਚ ਇਹ ਲਿਖਿਆ ਗਿਆ ਕਿ ਜਦੋਂ ਉਸ ਨੂੰ ਫੜਿਆ ਗਿਆ ਤਾਂ ਗੁੱਥਮ ਗੁੱਥਾ ਹੁੰਦਿਆਂ ਉੱਪਰ ਨੂੰ ਇੱਕ ਫਾਇਰ ਚੱਲ ਗਿਆ। ਅਕਾਲੀ ਦਲ ਵਾਲੇ ਕਹਿ ਰਹੇ ਨੇ ਕਿ ਇਹ ਨਹੀਂ ਲਿਖਿਆ ਵੀ ਉਸਨੇ ਸੁਖਬੀਰ ਬਾਦਲ ਤੇ ਫਾਇਰ ਕੀਤਾ ਹੈ, ਬਲਕਿ ਇਹ ਲਿਖਿਆ ਹੈ ਕਿ ਜਦੋਂ ਉਸ ਨੂੰ ਫੜਿਆ ਜਾ ਰਿਹਾ ਸੀ ਤਾਂ ਗੁੱਥਮ ਗੁੱਥੀ ਹੁੰਦਿਆਂ ਉੱਪਰ ਵੱਲ ਇੱਕ ਫਾਇਰ ਚੱਲ ਗਿਆ। ਅਕਾਲੀ ਦਲ ਦੇ ਲੀਡਰ ਖਾਸ ਕਰ ਬੰਟੀ ਰੋਮਾਣਾ, ਮਹੇਸ਼ ਇੰਦਰ ਗਰੇਵਾਲ, ਉਹ ਕਹਿ ਰਹੇ ਨੇ ਕਿ ਸਾਰੀ ਐਫ ਆਈ ਆਰ ਉਸ ਹਮਲਾਵਰ ਨੂੰ ਬਚਾਉਣ ਦੇ ਲਈ ਲਿਖੀ ਗਈ ਹੈ, ਕਲੀਨ ਚਿੱਟ ਦੇ ਦਿੱਤੀ ਗਈ ਹੈ। ਅਕਾਲੀ ਦਲ ਦੇ ਲੀਡਰ ਇਹ ਕਹਿ ਰਹੇ ਨੇ ਕਿ ਸਾਰਾ ਪਰਚਾ, ਸਾਰੀ ਐਫ ਆਈ ਆਰ ਹਮਲਾਵਰ ਨਰੈਣ ਸਿੰਘ ਚੌੜਾ ਨੂੰ ਬਚਾਉਣ ਵਾਸਤੇ ਲਿਖੀ ਗਈ ਹੈ। ਕਹਿੰਦੇ ਇਹਦੇ ਚੋਂ ਉਹਨੇ ਆਰਾਮ ਨਾਲ ਬਰੀ ਹੋ ਜਾਣਾ। ਉਹ ਕਹਿੰਦੇ ਕਿਸੇ ਵੀ ਕਾਨੂੰਨੀ ਮਾਹਰ ਤੋਂ ਪੁੱਛ ਲਓ ਕਿ ਜੇਕਰ ਕੇਸ ਕਮਜ਼ੋਰ ਕਰਨਾ ਹੋਵੇ ਤਾਂ ਤਿੰਨ ਚਾਰ ਗੱਲਾਂ ਹੁੰਦੀਆਂ ਨੇ। ਇੱਕ ਤਾਂ ਪਰਚਾ ਲੇਟ ਦਰਜ ਹੋਇਆ ਦਿਖਾਓ ਘਟਨਾ ਦੇ ਸਮੇਂ ਨਾਲੋਂ। ਦੂਜਾ ਇਹ ਦਿਖਾ ਦਿਓ, ਐਫ ਆਈ ਆਰ ਦੇ ਵਿੱਚ, ਪਰਚੇ ਦੇ ਵਿੱਚ ਇਹ ਲਿਖ ਦਿੱਤਾ ਜਾਂਦਾ ਕਿ ਜਿਵੇਂ ਉਹ ਬੰਦੇ ਦੀ ਕੋਈ ਇੱਛਾ ਨਹੀਂ ਸੀ ਕਰਨ ਦੀ ਪਰ ਉਹਦੇ ਤੋਂ ਹੋ ਗਿਆ। ਚੌਥਾ ਇਹ ਦਿਖਾ ਦਿਓ ਕਿ ਉਹਨੇ ਮਾਰਨ ਦੀ ਨੀਅਤ ਨਾਲ ਨਹੀਂ ਹਮਲਾ ਕੀਤਾ, ਉਹ ਤਾਂ ਹਵਾਈ ਫਾਇਰ ਹੋ ਗਿਆ। ਤਾਂ ਉਹ ਕਹਿੰਦੇ ਉਹ ਸਾਰੀਆਂ ਗੱਲਾਂ ਐਫ ਆਈ ਆਰ ਦੇ ਵਿੱਚ, ਪਰਚੇ ਦੇ ਵਿੱਚ ਲਿਖ ਦਿੱਤੀਆਂ ਗਈਆਂ ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ ਸਾਬਤ ਹੋ ਸਕੇ ਔਰ ਉਹ ਕਹਿੰਦੇ ਨੇ ਕਿ ਅਸੀਂ ਇਹ ਐਫ ਆਈ ਆਰ ਮਨਜ਼ੂਰ ਨਹੀਂ ਕਰਦੇ, ਇਹ ਜਾਣ ਬੁੱਝ ਕੇ ਪੰਜਾਬ ਸਰਕਾਰ ਇੰਜ ਐਫ ਆਈ ਆਰ ਕਰਾ ਰਹੀ ਹੈ। ਪਹਿਲਾਂ ਵੀ ਅਕਾਲੀ ਦਲ ਕਈ ਦਿਨਾਂ ਤੋਂ ਇਹ ਕਹਿ ਰਿਹਾ ਕਿ ਇਹ ਜਿਹੜਾ ਹਮਲਾ ਹੈ ਇਹ ਪੰਜਾਬ ਪੁਲਿਸ ਤੇ ਭਗਵੰਤ ਮਾਨ ਸਰਕਾਰ ਦੀ ਮਿਲੀ ਭੁਗਤ ਹੈ। ਅਕਾਲੀ ਦਲ ਇੱਥੋਂ ਤੱਕ ਕਹਿੰਦਾ ਰਿਹਾ ਵੀਡੀਓ ਫੁਟੇਜ ਦਿਖਾ ਦਿਖਾ ਕੇ ਕਿ ਤੁਸੀਂ ਦੇਖੋ ਉਹ ਜਿਹੜਾ ਹਮਲਾਵਰ ਨਰੈਣ ਸਿੰਘ ਚੌੜਾ ਹੈ ਉਹ ਆਇਆ। ਪਿਛਲੇ ਦਿਨੀ ਅਰਸ਼ਦੀਪ ਕਲੇਰ, ਬਿਕਰਮਜੀਤ ਮਜੀਠੀਆ, ਇਹਨਾਂ ਨੇ ਕੁਝ ਫੁਟੇਜ ਦਿਖਾਈਆਂ ਨੇ ਔਰ ਉਹ ਕਹਿੰਦੇ ਰਹੇ ਕਿ ਹਮਲਾਵਰ ਨੂੰ ਜਿਹੜਾ ਐਸਪੀ ਹਰਪਾਲ ਸਿੰਘ ਅੰਮ੍ਰਿਤਸਰ ਦਾ, ਉਹ ਹਮਲਾ ਕਰਨ ਤੋਂ ਪਹਿਲਾਂ ਦੋ ਵਾਰ ਮਿਲਿਆ। ਉਹਨਾਂ ਦਾ ਇਹ ਦਾਅਵਾ ਹੈ, ਉਹ ਦੋਸ਼ ਲਾਉਂਦੇ ਨੇ ਕਿ ਹਮਲਾਵਰ ਪੁਲਿਸ ਦੇ ਸੰਪਰਕ 'ਚ ਸੀ, ਪੁਲਿਸ ਉਹਨੂੰ ਲਗਾਤਾਰ ਮਿਲਦੀ ਗਿਲਦੀ ਆ ਰਹੀ ਸੀ ਔਰ ਇਹਦੀਆਂ ਉਹ ਕਹਿੰਦੇ ਅਸੀਂ ਵੀਡੀਓ ਪੇਸ਼ ਕਰ ਦਿੱਤੀਆਂ ਨੇ। ਔਰ ਸਿੱਧਾ ਸਿੱਧਾ ਬਿਕਰਮਜੀਤ ਮਜੀਠੀਆ ਨੇ ਇੱਥੋਂ ਤੱਕ ਕਿਹਾ ਕਿ ਇਹ ਜਿਹੜੇ ਪੁਲਿਸ ਅਫਸਰ ਨੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ ਕਿ ਕਿਤੇ ਇਹ ਹਮਲਾ ਕਰਾਉਣ 'ਚ ਸ਼ਾਮਲ ਤਾਂ ਨਹੀਂ। ਦੂਜੇ ਪਾਸੇ ਪੁਲਿਸ ਜਿਹੜਾ ਪੁਲਿਸ ਕਮਿਸ਼ਨਰ ਜਿਹੜਾ ਗੁਰਪ੍ਰੀਤ ਸਿੰਘ ਭੁੱਲਰ, ਉਹਨੇ ਇਹ ਕਹਿ ਦਿੱਤਾ ਸੀ ਕਿ ਅਸੀਂ ਇਸ ਐਂਗਲ ਤੋਂ ਵੀ ਜਾਂਚ ਕਰ ਰਹੇ ਹਾਂ ਕਿ ਕਿਤੇ ਸੁਖਬੀਰ ਬਾਦਲ ਨੇ ਇਹ ਹਮਲਾ ਆਪਣੇ ਤੇ ਆਪ ਤਾਂ ਨਹੀਂ ਕਰਾਇਆ, ਕਿਤੇ ਇਹ ਹਮਲਾ ਸੁਖਬੀਰ ਬਾਦਲ ਨੇ ਲੋਕਾਂ ਦੀ ਹਮਦਰਦੀ ਲੈਣ ਲਈ ਤਾਂ ਨਹੀਂ ਕਰਾਇਆ। ਇਹ ਗੱਲ ਜਿਹੜਾ ਪੁਲਿਸ ਕਮਿਸ਼ਨਰ ਹੈ ਅੰਮ੍ਰਿਤਸਰ ਦਾ ਉਹਨੇ ਕਹੀ। ਉਧਰ ਭਗਵੰਤ ਮਾਨ ਨੇ ਇਹ ਕਿਹਾ ਸੀਗਾ ਕਿ ਅਸੀਂ ਇਸ ਮਸਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ ਤੇ ਬਰੀਕੀ ਨਾਲ ਛਾਣਬੀਣ ਕਰਕੇ ਸੱਚ ਸਾਹਮਣੇ ਲਿਆਵਾਂਗੇ। ਜਦੋਂ ਸੁਖਬੀਰ ਬਾਦਲ ਤੇ ਹਮਲਾ ਹੋਇਆ ਤਾਂ ਤਰ੍ਹਾਂ ਤਰ੍ਹਾਂ ਦੇ ਉਸ ਤੋਂ ਬਾਅਦ ਬਿਆਨ ਆ ਚੁੱਕੇ ਨੇ ਤੇ ਹਮਲਾਵਰ ਬਾਰੇ ਇੱਕ ਬਿਆਨ ਬੜਾ ਅਜੀਬ ਕਿਸਮ ਦਾ ਆਇਆ। ਉਹ ਬਿਆਨ ਇਹ ਆਇਆ, ਉਹ ਕਹਿੰਦੇ ਵੀ ਜੇਕਰ ਸੁਖਬੀਰ ਬਾਦਲ ਜਿਹਨੇ ਇਹ ਗੁਨਾਹ ਕਬੂਲਿਆ ਕਿ ਕੋਟਕਪੂਰਾ 'ਚ ਜਿਹੜਾ ਸੰਗਤ ਤੇ ਗੋਲੀ ਚੱਲੀ ਆ ਉਹ ਸਾਡਾ ਗੁਨਾਹ ਹੈ, ਤਾਂ ਸੁਖਬੀਰ ਬਾਦਲ ਨੂੰ ਕੱਲੀ ਇਹ ਸਜ਼ਾ ਲਾ ਕੇ ਛੱਡ ਦਿੱਤਾ ਗਿਆ ਕਿ ਤੂੰ ਬਰਛਾ ਲੈ ਕੇ ਦਰਬਾਰ ਸਾਹਿਬ ਅੱਗੇ ਬੈਠਣਾ ਹੈ ਤੇ ਜਾਂ ਲੰਗਰ ਦੀ ਸੇਵਾ ਕਰਨੀ ਹੈ। ਤਾਂ ਕੁਝ ਲੋਕਾਂ ਨੇ ਇਹ ਗੱਲ ਉਠਾਈ ਕਿ ਫਿਰ ਇਹੀ ਸਜ਼ਾ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨੂੰ ਦੇ ਦਿਓ। ਸੁਖਬੀਰ ਬਾਦਲ ਦੇ ਵੱਡੇ ਗੁਨਾਹਾਂ ਦੀ ਸਜ਼ਾ ਜਿਹੜੀ ਅਕਾਲ ਤਖਤ ਸਾਹਿਬ ਨੇ ਦਿੱਤੀ ਹੈ, ਤੇ ਉਹਨੇ ਤਾਂ ਅਜੇ ਹਮਲਾ ਕੀਤਾ ਨਹੀਂ ਸੀ, ਨਰੈਣ ਸਿੰਘ ਚੌੜਾ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਕੁਝ ਲੋਕ ਇਹ ਕਹਿੰਦੇ ਨਜ਼ਰ ਆਏ ਕਿ ਓਨੀ ਕੁ ਸਜ਼ਾ ਹੀ ਫਿਰ ਉਹਨੂੰ ਦੇ ਦਿੱਤੀ ਜਾਣੀ ਚਾਹੀਦੀ ਹੈ ਜਿਹਨੇ ਸੁਖਬੀਰ ਬਾਦਲ ਤੇ ਹਮਲਾ ਕੀਤਾ ਹੈ। ਹੁਣ ਤੁਸੀਂ ਇਹਦੇ ਤੇ ਆਪਣਾ ਵਿਚਾਰ ਲਿਖਿਓ ਕੀ ਇਹ ਗੱਲ ਠੀਕ ਹੈ ਜਾਂ ਗਲਤ ਹੈ। ਦੂਜੇ ਪਾਸੇ ਦਲ ਖਾਲਸਾ ਵਾਲਿਆਂ ਨੇ ਮੁੱਦਾ ਉਠਾਇਆ, ਉਹ ਕਹਿੰਦੇ ਵੀ ਜਦੋਂ ਨਰੈਣ ਸਿੰਘ ਚੌੜਾ ਜਿਹੜਾ ਇੱਕ ਸਾਬਤ ਸੂਰਤ ਸਿੱਖ ਹੈ, ਜਦੋਂ ਉਹ ਹਮਲਾ ਕਰਨ ਆਇਆ ਤਾਂ ਉਹਨੂੰ ਜਦੋਂ ਫੜਿਆ ਅਕਾਲੀ ਦਲ ਵਾਲਿਆਂ ਨੇ ਤਾਂ ਜਾਣ ਬੁੱਝ ਕੇ ਮੁੱਕੀਆਂ ਮਾਰ ਕੇ ਉਹਦੀ ਪੱਗ ਤੇ ਪੱਗ ਤੇ ਘਸੁੰਨ ਮਾਰ ਕੇ ਉਹਦੀ ਦਸਤਾਰ ਥੱਲੇ ਡਿੱਗੀ ਗਈ। ਉਹ ਕਹਿੰਦੇ ਵੀਡੀਓ ਦੇ ਵਿੱਚ ਦੇਖ ਲਓ। ਔਰ ਕਹਿੰਦੇ ਅਕਾਲੀ ਦਲ ਕਹਿੰਦਾ ਅਸੀਂ ਦਸਤਾਰਾਂ ਦੀ ਰਾਖੀ ਕਰਦੇ ਹਾਂ ਤੇ ਕਹਿੰਦੇ ਉਹਦੀ ਦਸਤਾਰ ਲਾਹੀ ਗਈ ਹੈ। ਪਰ ਅਕਾਲੀ ਦਲ ਉਸ ਦਿਨ ਦਾ ਇਹ ਰੌਲਾ ਪਾ ਕੇ ਬੈਠਾ ਕਿ ਇਹ ਜਿਹੜਾ ਨਰੈਣ ਸਿੰਘ ਚੌੜਾ, ਇਹਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਹੈ। ਔਰ ਇਸੇ ਹੀ ਮੁੱਦੇ ਤੇ ਅੱਜ ਜਿਹੜਾ ਰਵਨੀਤ ਬਿੱਟੂ ਹੈ, ਉਹਦਾ ਨਵਾਂ ਬਿਆਨ ਆ ਗਿਆ। ਰਵਨੀਤ ਬਿੱਟੂ ਜਿਹੜਾ ਕੇਂਦਰੀ ਮੰਤਰੀ ਹੈ, ਉਹਨੇ ਤਿੰਨ ਦਿਨ ਪਹਿਲਾਂ ਇਹ ਕਿਹਾ ਸੀ ਕਿ ਸੁਖਬੀਰ ਤੇ ਹਮਲਾ ਕਰਨ ਵਾਲੇ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ, ਉਹਦੀ ਤਾਂ ਸਿੱਖ ਅਜਾਇਬ ਘਰ 'ਚ ਫੋਟੋ ਲਾਉਣੀ ਚਾਹੀਦੀ ਹੈ, ਉਹ ਤਾਂ ਕੌਮ ਦਾ ਹੀਰਾ ਹੈ। ਇਹ ਤਿੰਨੇ ਗੱਲਾਂ ਰਵਨੀਤ ਬਿੱਟੂ ਨੇ ਬੋਲੀਆਂ ਸੀ, ਪਰ ਅੱਜ ਰਵਨੀਤ ਬਿੱਟੂ ਨੇ ਆਪਦੇ ਬਿਆਨ ਪੂਰੀ ਤਰ੍ਹਾਂ ਬਦਲ ਦਿੱਤੇ। ਉਹ ਕਹਿੰਦਾ ਮੈਂ ਜਾਣ ਬੁੱਝ ਕੇ ਕਮੈਂਟ ਦੇ ਰੂਪ 'ਚ ਉਹ ਗੱਲਾਂ ਬੋਲੀਆਂ ਸੀ, ਕਿਉਂਕਿ ਕਹਿੰਦਾ ਜਦੋਂ ਇਹ ਖਾਲਿਸਤਾਨੀ ਸੋਚ ਵਾਲੇ ਵਿਅਕਤੀ ਸਾਡੇ ਤੇ ਹਮਲਾ ਕਰਦੇ ਨੇ ਤਾਂ ਉਦੋਂ ਇਹ ਉਹਨਾਂ ਨੂੰ ਬੰਦੀ ਸਿੰਘ ਕਹਿੰਦੇ ਨੇ, ਉਦੋਂ ਇਹ ਉਹਨਾਂ ਨੂੰ ਕੌਮ ਦੇ ਹੀਰੇ ਕਹਿੰਦੇ ਨੇ, ਉਦੋਂ ਇਹ ਉਹਨਾਂ ਨੂੰ ਸਨਮਾਨਿਤ ਕਰਦੇ ਨੇ। ਤੇ ਕਹਿੰਦਾ ਅੱਜ ਜੇ ਸੁਖਬੀਰ ਤੇ ਹਮਲਾ ਹੋਇਆ ਤਾਂ ਅੱਜ ਇਹਨਾਂ ਦੇ ਬਿਆਨ ਬਦਲੇ ਪਏ ਨੇ। ਕਹਿੰਦਾ ਮੈਂ ਕਹਿਣਾ ਕਿ ਇਹ ਬੁੱਕਲ ਦੇ ਸੱਪ ਨੇ, ਇਹਨਾਂ ਨੂੰ ਜਿੰਨਾ ਮਰਜ਼ੀ ਦੁੱਧ ਪਿਆਓ, ਇਹਨਾਂ ਨੇ ਤੁਹਾਨੂੰ ਡੰਗ ਮਾਰਨਾ ਹੀ ਮਾਰਨਾ ਹੈ। ਔਰ ਰਵਨੀਤ ਬਿੱਟੂ ਕਹਿੰਦਾ ਕਿ ਇਹ ਜਿਹੜਾ ਨਰੈਣ ਚੌੜਾ ਹੈ ਤਾਂ ਮੇਰੇ ਤੇ ਵੀ ਹਮਲਾ ਕਰਨ ਨੂੰ ਫਿਰਦਾ ਸੀ, ਇਹਨੇ ਤਾਂ ਮੇਰੇ ਤੇ ਵੀ ਹਮਲਾ ਕਰਨਾ ਸੀ। ਕਿਹਨੇ ਬੋਲੀਆਂ ਗੱਲਾਂ? ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ। ਜਿਸ ਦਿਨ ਰਵਨੀਤ ਬਿੱਟੂ ਨੇ ਪਹਿਲਾਂ ਉਹਨੂੰ ਕੌਮ ਦਾ ਹੀਰਾ ਕਹਿ ਕੇ ਸਨਮਾਨਿਤ ਕਰਨ ਦੀ ਗੱਲ ਕੀਤੀ ਸੀ, ਆਪਾਂ ਉਸ ਦਿਨ ਵੀ Live Sach TV ਤੋਂ ਤੁਹਾਨੂੰ ਇਹ ਗੱਲ ਆਖੀ ਸੀ ਵੀ ਰਵਨੀਤ ਬਿੱਟੂ ਵਿਅੰਗ ਦੇ ਰੂਪ 'ਚ, ਕਮੈਂਟ ਦੇ ਰੂਪ 'ਚ ਇਹ ਗੱਲ ਕਰ ਰਿਹਾ। ਅਸਲ 'ਚ ਰਵਨੀਤ ਬਿੱਟੂ ਇਸ ਗੱਲੋਂ ਔਖਾ ਹੈ ਕਿਉਂਕਿ ਅਕਾਲੀ ਦਲ ਜਿਹੜੇ ਬੰਦੀ ਸਿੰਘਾਂ ਨੂੰ ਛੁਡਾਉਣ ਦੀ ਗੱਲ ਕਰਦਾ ਹੈ, ਉਹਨਾਂ ਦੇ ਉੱਪਰ ਵੀ ਵੱਖ-ਵੱਖ ਵਿਅਕਤੀਆਂ ਨੂੰ ਕਤਲ ਕਰਨ ਦੇ ਦੋਸ਼ ਨੇ, ਤੇ ਰਵਨੀਤ ਬਿੱਟੂ ਲਗਾਤਾਰ ਇਹ ਗੱਲ ਕਰਦਾ ਆ ਰਿਹਾ ਸੀਗਾ ਕਿ ਉਹਨਾਂ ਨੂੰ ਨਹੀਂ ਛੁਡਾਉਣਾ ਚਾਹੀਦਾ, ਉਹ ਫੇਰ ਬਾਹਰ ਆ ਕੇ ਕਤਲ ਕਰਨਗੇ। ਤੇ ਰਵਨੀਤ ਬਿੱਟੂ ਨੇ ਉਹੀ ਗੱਲ ਅੱਜ ਕਰ ਦਿੱਤੀ ਹੈ। ਉਧਰ ਜਿਹੜਾ ਕਿਸਾਨਾਂ ਦਾ ਮੋਰਚਾ ਹੈ, ਉਹਦੇ ਉੱਪਰ ਪਹਿਲਾਂ ਡੱਲੇਵਾਲ ਮਰਨ ਵਰਤ ਤੇ ਬੈਠਾ ਸੀ ਤੇ ਹੁਣ ਡੱਲੇਵਾਲ ਦੇ ਨਾਲ ਬਾਕੀ ਸਾਰੇ ਕਿਸਾਨ ਜਿਹੜੇ ਖਨੌਰੀ ਬਾਰਡਰ ਤੇ ਨੇ, ਉਹਨਾਂ ਭੁੱਖ ਹੜਤਾਲ ਕੱਲ ਤੋਂ ਸ਼ੁਰੂ ਕੀਤੀ ਹੈ। ਕੋਈ ਵੀ ਚੁੱਲ੍ਹਾ ਕੱਲ ਨੂੰ ਖਨੌਰੀ ਬਾਰਡਰ ਦੀਆਂ ਸੈਂਕੜੇ ਹਜ਼ਾਰਾਂ ਟਰਾਲੀਆਂ ਦੇ ਉੱਥੇ ਨਹੀਂ ਮੱਚੇਗਾ। ਔਰ ਉਧਰ ਹਰਿਆਣੇ ਦਾ ਜਿਹੜਾ ਐਕਸ ਸੀਐਮ ਹੈ, ਸਾਬਕਾ ਮੁੱਖ ਮੰਤਰੀ ਹਰਿਆਣਾ ਮਨੋਹਰ ਲਾਲ ਖੱਟਰ, ਉਹਨੇ ਅੱਜ ਬੜਾ ਹੈਰਾਨੀਜਨਕ ਬਿਆਨ ਦੇ ਦਿੱਤਾ। ਉਹ ਕਹਿੰਦਾ ਵੀ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਦਾ ਹੀ ਕੋਈ ਨਹੀਂ, ਕਹਿੰਦਾ ਜੀ ਸਦਕੇ ਜਾਣ, ਪਰ ਜਾਣ ਸਹੀ ਤਰੀਕੇ ਨਾਲ। ਇੱਥੇ ਫਿਰ ਅੱਗੋਂ ਕਿਸਾਨਾਂ ਨੇ ਕਿਹਾ ਵੀ ਤੂੰ ਕਿਹੜਾ ਤਰੀਕਾ ਸਹੀ ਕਹਿਣਾ, ਜੇ ਤਾਂ ਅਸੀਂ ਟਰੈਕਟਰ ਟਰਾਲੀ ਲੈ ਕੇ ਜਾਂਦੇ ਹਾਂ ਤੁਸੀਂ ਕਹਿੰਦੇ ਹੋ ਇਹ ਗਲਤ ਹੈ, ਜੇ ਅਸੀਂ ਤੁਰ ਕੇ ਜਾਂਦੇ ਹਾਂ ਤੁਸੀਂ ਕਹਿੰਦੇ ਇਹ ਗਲਤ ਹੈ। ਕਿਸਾਨ ਆਗੂ ਪੰਧੇਰ ਕਹਿੰਦਾ ਹੈ ਬਈ ਤੇਰਾ ਰਵਨੀਤ ਬਿੱਟੂ ਤਾਂ ਪਿਛਲੇ ਦਿਨ ਇਹ ਕਹਿ ਰਿਹਾ ਸੀ ਵੀ ਜੇ ਇਹ ਪੈਦਲ ਚੱਲ ਕੇ ਆਉਣ, ਟਰੈਕਟਰ ਟਰਾਲੀ ਨਾ ਲੈ ਕੇ ਆਉਣ, ਤੇ ਅਸੀਂ ਇਹਨਾਂ ਦਾ ਸਵਾਗਤ ਕਰਾਂਗੇ, ਤੇ ਹੁਣ ਤੁਸੀਂ ਸਾਨੂੰ ਪੈਦਲ ਵੀ ਨਹੀਂ ਜਾਣ ਦਿੰਦੇ। ਤਾਂ ਇੱਥੇ ਪੇਚ ਫਸਿਆ ਕਿਸਾਨਾਂ ਦਾ ਤੇ ਖੱਟਰ ਦਾ। ਦੂਜੇ ਪਾਸੇ ਪੰਧੇਰ ਕਹਿੰਦਾ ਕਿ ਇਹਨਾਂ ਦਾ ਕੋਈ ਦੀਨ ਇਮਾਨ ਨਹੀਂ। ਇੱਕ ਜਣਾ ਇਹ ਕੁਝ ਹੋਰ ਬੋਲੀ ਜਾਂਦਾ, ਦੂਜਾ ਜਣਾ ਹੋਰ ਬੋਲੀ ਜਾਂਦਾ। ਪੰਧੇਰ ਕਹਿੰਦਾ ਜਿਹੜਾ ਮੌਜੂਦਾ ਸੀਐਮ ਹਰਿਆਣਾ ਨਾਇਬ ਸੈਣੀ, ਉਹਨੇ ਤਾਂ ਇਹ ਬੋਲ ਦਿੱਤਾ ਵੀ ਦੇਖੋ, ਜਿੰਨਾ ਚਿਰ ਇਹ ਪਰਮਿਸ਼ਨ ਨਹੀਂ ਲੈ ਕੇ ਆਉਂਦੇ, ਓਨਾ ਟਾਈਮ ਅਸੀਂ ਹਰਿਆਣਾ ਟੱਪਣ ਹੀ ਨਹੀਂ ਦੇਣਾ, ਬਸ ਗੱਲ ਖਤਮ। ਔਰ ਅੱਜ ਸੁਪਰੀਮ ਕੋਰਟ ਦੇ ਵਿੱਚ ਕਿਸਾਨਾਂ ਦੇ ਮੁੱਦੇ ਤੇ ਇੱਕ ਪਟੀਸ਼ਨ ਗਈ ਸੀ, ਜਿਹਨੂੰ ਸੁਪਰੀਮ ਕੋਰਟ ਨੇ, ਭਾਰਤ ਦੀ ਸਭ ਤੋਂ ਵੱਡੀ ਅਦਾਲਤ ਨੇ ਖਾਰਜ ਕਰ ਦਿੱਤਾ, ਰੱਦ ਕਰ ਦਿੱਤਾ। ਅਦਾਲਤ ਨੇ ਪਟੀਸ਼ਨ ਪਾਉਣ ਵਾਲੇ ਨੂੰ ਸਵਾਲ ਕੀਤਾ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਅਦਾਲਤ ਦੇ ਵਿੱਚ ਪਹਿਲਾਂ ਹੀ ਇਹਦੇ ਨਾਲ ਦੀਆਂ ਪਟੀਸ਼ਨਾਂ ਆਈਆਂ ਹੋਈਆਂ ਨੇ ਤੇ ਉਹ ਅਜੇ ਵਿਚਾਰ ਅਧੀਨ ਨੇ, ਤਾਂ ਤੁਸੀਂ ਫਿਰ ਇਹ ਨਵੀਂ ਪਟੀਸ਼ਨ ਕਿਉਂ ਪਾ ਰਹੇ ਹੋ? ਇਹ ਨਵਾਂ ਕੇਸ ਕਿਉਂ ਲੈ ਕੇ ਆਏ ਹੋ? ਔਰ ਅਦਾਲਤ ਨੇ ਉਹ ਕੇਸ ਖਾਰਜ ਕਰ ਦਿੱਤਾ ਔਰ ਇਸ ਗੱਲ ਨੂੰ ਕਿਸਾਨਾਂ ਦੇ ਹੱਕ ਵਿੱਚ ਤੇ ਸਰਕਾਰ ਦੇ ਵਿਰੋਧ ਵਿੱਚ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਤੁਸੀਂ ਇਹਦੇ ਉੱਪਰ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਸਕਦੇ ਹੋ। ਉਧਰ ਅੱਜ ਅਕਾਲੀ ਦਲ ਸੁਧਾਰ ਲਹਿਰ, ਜਿਹੜੀ ਅਕਾਲੀ ਦਲ ਚੋਂ ਜਿਹੜੇ ਬਾਗੀ ਹੋਏ ਸੀ ਉਹਨਾਂ ਨੇ ਸ਼ੁਰੂ ਕੀਤੀ ਸੀ, ਤੇ ਅੱਜ ਅਕਾਲੀ ਦਲ ਸੁਧਾਰ ਲਹਿਰ ਉਹ ਖਤਮ ਕਰ ਦਿੱਤੀ ਗਈ ਹੈ, ਭੰਗ ਕਰ ਦਿੱਤੀ ਗਈ ਹੈ। ਔਰ ਉਹ ਸਾਰੇ ਜਿਹੜੇ ਆਗੂ ਸੀ, ਬੀਬੀ ਜਗੌਰ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਮੰਡਾਲਾ ਸਾਹਿਬ, ਪਰਮਿੰਦਰ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਉਹ ਸਾਰਿਆਂ ਨੇ ਇੱਕ ਤਰ੍ਹਾਂ ਨਾਲ ਇਹ ਸਾਂਝੀ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਅਕਾਲੀ ਦਲ ਹੀ ਹਾਂ ਔਰ ਅਸੀਂ ਅਕਾਲੀ ਦਲ ਵਿੱਚ ਹੀ ਕੰਮ ਕਰਾਂਗੇ। ਅਕਾਲੀ ਦਲ ਫਿਰ ਇਕਜੁੱਟ ਹੁੰਦਾ ਨਜ਼ਰ ਆ ਰਿਹਾ ਤੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਇਹ ਪਿਛਲੇ ਟਾਈਮ ਤੋਂ ਇਹਨਾਂ ਨੇ ਆਪਸ ਵਿੱਚ ਸਕੀਮ ਬਣਾ ਕੇ ਡਰਾਮਾ ਕੀਤਾ ਸੀਗਾ, ਅਸਲ ਦੇ ਵਿੱਚ ਇਹ ਅੱਡੋ ਪਾਟੀ ਹੋਏ ਨਹੀਂ ਸੀ, ਸਿਰਫ ਲੋਕਾਂ ਦੇ ਮਨਾਂ ਦੇ ਵਿੱਚ ਆਪਦੀ ਥਾਂ ਤੇ ਜਗ੍ਹਾ ਬਣਾਉਣ ਦੇ ਲਈ ਕੁਝ ਦਿਨ ਇਹਨਾਂ ਨੇ ਐਵੇਂ ਕੀਤਾ ਸੀ। ਪਰ ਬੀਬੀ ਜਗੀਰ ਕੌਰ ਹੋਰੀ ਕਹਿ ਰਹੇ ਨੇ ਕਿ ਅਸੀਂ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦੇ ਹੋਏ ਇੱਕ ਹੋ ਰਹੇ ਹਾਂ। ਤੁਹਾਡਾ ਇਹਦੇ ਤੇ ਕੀ ਵਿਚਾਰ ਹੈ, ਕੀ ਖਿਆਲ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਸਕਦੇ ਹੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।